ਪਰ ਇਹ ਸੁਝਿਆ ਦਾ ਮੰਨੋ ਕਿ ਕਿ ਉਹ ਬੰਦੇ ਉੱਪਰ ਕਿੰਨੇ ਅਧਰਾਮ ਕਰਿਲੇ ਤੇ ਡੀਓ ਤੇ ਤੋਂ ਇਹ ਨੂੰ ਇਹਨਾਂ ਲੋੜਾਇਆ ਉਹ ਬੋਲਣਾ ਆਵਾਜ਼ ਹੋ ਗਈ ਮਾਰੇ ਦੇਖਦੇ ਕੋਈ ਕਿ ਵੀ ਕਹਿੰਦਾ ਕੀ ਬੋਲਦਾ ਕੀ ਬੋਲਦਾ ਬੋਲੇ ਅੱਜ ਕਿ ਹੋਵੇ ਕੱਲ আপনারা দেখবেন যখন নোট মন্ত্রী হয়েছিল সারা ভারতবর্ষের মানুষ দিচ্ছে হারা